ਮੋਹ ਸੀ ਮਿੱਟੀ ਨਾਲ, ਕਿੰਨਾ ਕੁ ਪਿਆਰ ਸੀ ਸਿੱਖੀ ਨਾਲ। ਅੱਜ ਜਿਹਦੇ ਲਈ ਤੜਫਾਂ ਮੈਂ, ਉਹਨੂੰ ਪੱਕਾ ਦਿਲ ਚੋਂ ਕੱਢਣ ਦੀਆਂ। ਮੈਂ ਪਿੰਡ ਦੇ ਗੁਰੂ ਘਰ ਕਰੀਆਂ ਅਰਦਾਸਾਂ, ਹੱਥ ਜੋੜ ਜੋੜ ਪਿੰਡ ਛੱਡਣ ਦੀਆਂ। ਮੈਂ ਪਿੰਡ ਦੇ ਗੁਰੂ ਘਰ ਕਰੀਆਂ ਅਰਦਾਸਾਂ, ਹੱਥ ਜੋੜ ਜੋੜ ਪਿੰਡ ਛੱਡਣ ਦੀਆਂ। ਹੋਏ ਉਹਨਾਂ ਸੀ ਨਹੀਂ ਕੀਤੀ ਸਿਰਾਂ ਉੱਤੇ, ਆਰੇ ਚਲਵਾ ਲਏ ਸੁਣਦਾ ਰਿਹਾਂ। ਚੜ੍ਹੇ ਚਰਖੜੀਆਂ ਤੇ ਧਰਮ ਲਈ ਬੰਦ ਬੰਦ ਕਟਵਾ ਲਏ ਸੁਣਦਾ ਰਿਹਾਂ। ਮੈਂ ਝੱਟ ਕਟਵਾ ਲਏ ਕੇਸ, ਮੈਨੂੰ ਸੀ ਖੁਸ਼ੀਆਂ visa ਲੱਗਣ ਦੀਆਂ। ਮੈਂ ਪਿੰਡ ਦੇ ਗੁਰੂ ਘਰ ਕਰੀਆਂ ਅਰਦਾਸਾਂ, ਹੱਥ ਜੋੜ ਜੋੜ ਪਿੰਡ ਛੱਡਣ ਦੀਆਂ। ਜੇ ਲਾਲਚ ਨਹੀਂ ਸੀ ਡਾਲਰਾਂ ਦਾ, ਜੇ ਰੋਟੀ ਹੀ ਬਸ ਖਾਣੀ ਸੀ, ਤਾਂ ਇੰਨੀ ਮਿਹਨਤ ਉੱਥੇ ਕਰਦਾ, ਉੱਥੇ ਵੀ ਮਿਲ ਜਾਣੀ ਸੀ। ਇਸ ਲੋਭੀ ਮਨ ਨੂੰ ਦੌੜਾਂ ਸੀ ਖੌਰੇ ਕਿਹੜੇ ਖਜ਼ਾਨੇ ਲੱਭਣ ਦੀਆਂ। ਮੈਂ ਪਿੰਡ ਦੇ ਗੁਰੂ ਘਰ ਕਰੀਆਂ ਅਰਦਾਸਾਂ, ਹੱਥ ਜੋੜ ਜੋੜ ਪਿੰਡ ਛੱਡਣ ਦੀਆਂ। ਕਿ ਉੱਥੇ ਤਾਂ ਪੈਂਦਾ ਬਾਰਡਰ ਏ, ਤੂੰ ਤਾਂ ਤੜਫੇ ਨਨਕਾਣੇ ਲਈ। ਕਿੰਨਾ ਕੁ ਕੱਢਿਆ ਟਾਈਮ ਦੱਸੀਂ, ਸਰਹੰਦ ਚਮਕੌਰ ਤੂੰ ਜਾਣੇ ਲਈ।
ਵਾਹ।
ਥਾਂਦੀ ਬਸ ਇਹ ਤਾਂ ਗੱਲਾਂ ਹੀ ਨੇ ਦੁਨੀਆ ਨੂੰ ਚੰਗੇ ਲੱਗਣ ਦੀਆਂ। ਮੈਂ ਪਿੰਡ ਦੇ ਗੁਰੂ ਘਰ ਕਰੀਆਂ ਅਰਦਾਸਾਂ, ਹੱਥ ਜੋੜ ਜੋੜ ਪਿੰਡ ਛੱਡਣ ਦੀਆਂ। ਹੂੰ।